ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਸਵੇਰ ਦਾ ਹੋ ਗਿਆ 5:30 ਦਾ ਟਾਈਮ ਹੋ ਗਿਆ। ਅੱਜ ਆਪਾਂ ਨਾ ਕਈ ਤੋਂ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂਗੇ। 5-6 ਦਿਨ ਹੋ ਗਏ ਵਲੌਗ ਨਹੀਂ ਪਾਇਆ ਆਪਾਂ। ਅੱਜ ਸ਼ੁਰੂ ਕਰਦੇ ਹਾਂ। ਮੈਂ ਕਿਹਾ ਚੱਲ ਅੱਜ ਸਵੇਰ ਤੋਂ ਹੀ ਪਹਿਲੀ ਵਾਰ ਦੀ ਚਾਹ ਤੋਂ ਹੀ ਸ਼ੁਰੂ ਕਰਦੇ ਹਾਂ ਵਲੌਗ ਆਪਾਂ। ਚਾਹ ਬਣਾਉਂਦੀ ਸੀਗੀ ਮੈਂ। ਅੱਗੇ ਤਾਂ ਮੈਂ ਉੱਠ ਖੜ੍ਹਦੀ ਹਾਂ 4:30 ਜਾਂ 5, 4:45। ਅੱਜ ਨਾ ਬਸ ਅਲਾਰਮ ਤਾਂ ਮੇਰਾ ਲੱਗਿਆ ਹੋਇਆ ਹੈਗਾ 4:30 ਦੀ, ਉੱਠ ਹੀ ਨਹੀਂ ਗਿਆ ਹੈਗਾ। ਕੁਛ ਨਾ ਵੀ ਕੋਈ ਕੰਮ ਜਿਹਾ ਤਾਂ ਹੈ ਨਹੀਂ ਸੀਗਾ ਕਰਨ ਵਾਲਾ। ਮੌਸਮ ਬਹੁਤ ਖਰਾਬ ਹੋਇਆ ਪਿਆ ਰਾਤ ਦਾ, ਰਾਤ ਦੀ ਮੀਂਹ ਪਈ ਜਾਂਦਾ, ਬਹੁਤ ਮੀਂਹ ਡਿੱਗਿਆ। ਪਹਿਲਾਂ ਤਾਂ ਹਨੇਰੀ, ਬਹੁਤ ਹਨੇਰੀ ਆਈ। ਅਸੀਂ ਤਾਂ ਕਦੇ ਮੰਜੇ ਅੰਦਰ ਲੈ ਜਾ ਕਰੀਏ, ਕਦੇ ਬਾਹਰ ਲੈ ਜਾ ਕਰੀਏ। ਮੈਨੂੰ ਇਕੱਲੀ ਨੂੰ ਨੀਂਦ ਨਹੀਂ, ਜਵਾਕ ਤਾਂ ਸੌਂ ਜਾ ਕਰਨ। ਨੀਂਦ ਲਾਈਟ ਆ ਜਾ ਕਰੇ, ਮੈਂ ਇਹਨਾਂ ਨੂੰ ਬਾਹਰ ਮੰਜੇ ਕਢਾ ਲਿਆ ਕਰਾਂ ਕੂਲਰ ਮੂਹਰੇ। ਜੇ ਵਗ ਜਾ ਕਰੇ ਫਿਰ ਛੱਤ ਵਾਲੇ ਥੱਲੇ ਕਰ ਲਿਆ ਕਰੀਏ ਬਰਾਂਡੇ 'ਚ। ਚੱਲ ਇਨਵਰਟਰ ਤੇ ਚੱਲ ਪੈਂਦਾ ਛੱਤ ਵਾਲੇ ਪੱਖੇ ਤੇ। ਹਰਮਨ ਦਾ ਡੈਡੀ ਹੈ ਨਹੀਂ ਸੀਗਾ, ਉਹ ਘਰ ਲਾਉਂਦੇ ਸੀਗੇ ਮੱਕੀ ਨੂੰ ਪਾਣੀ, ਕੱਸੀ ਦੀ ਵਾਰੀ ਸੀਗੀ ਰਾਤ। ਤੇ ਆਏ ਨੇ ਕਿ ਫਿਰ 1:30 ਵਜੇ। ਹਨੇਰੀ ਬਸ ਇੰਨਾ ਤੰਗ ਕਰੀ ਗਈ, ਰੇਤਾ ਡਿੱਗੀ ਗਿਆ। ਉਸ ਤੋਂ ਬਾਅਦ ਫਿਰ ਮੀਂਹ ਆਉਣ ਲੱਗ ਗਿਆ। ਮੀਂਹ ਪਿਆ ਬਹੁਤ ਜ਼ਿਆਦਾ, ਪਈ ਜਾਂਦਾ ਗਾ ਹਜੇ ਵੀ, ਚੜ੍ਹਦਾ ਜਾਂਦਾ ਗਾ ਬਸ। ਤੇ ਮੇਰਾ ਕਾਗਜ਼ ਜਿਹਾ ਵੀ ਪੱਟਿਆ ਗਿਆ ਹਵਾ ਨਾਲ, ਐਂ ਜਾਵੇ ਤਾਂ ਵਿੱਚ ਹਵਾ ਵੜੇ ਦੇ ਰਾਤ ਨੂੰ। ਬਹੁਤ ਮੀਂਹ ਪਿਆ, ਸਾਰੀ ਰਾਤ ਦਾ ਪਈ ਜਾਂਦਾ ਗਾ। ਚੱਪਲਾਂ ਚੁੱਪਲਾਂ ਇੱਥੇ ਮੰਜੇ ਛੱਡ ਕੇ ਨਾ ਜਵਾਕ ਜੇ ਅੰਦਰ ਭੱਜ ਜਾਂਦੇ ਸੀਗੇ, ਚੱਪਲਾਂ ਵਿਹੜੇ 'ਚ ਹੀ ਪਈਆਂ ਨੇ। ਮੈਨੂੰ ਐ ਲੱਗੀ ਜਾਵੇ ਵੀ ਹਰਮਨ ਦੀਆਂ ਹੌਲੀਆਂ ਚੱਪਲਾਂ ਨੇ, ਕਿਤੇ ਹਨੇਰੀ ਉਡਾ ਕੇ ਲੈ ਗਈ। ਬਹੁਤ ਮੀਂਹ ਪਿਆ।
ਲਓ ਜੀ, ਟਾਈਮ ਹੋ ਗਿਆ 8 ਵੱਜ ਕੇ 10 ਮਿੰਟ ਹੋ ਗਏ। ਰੋਟੀ ਆਪਾਂ ਬਣਾਤੀ, ਹੁਣ ਮੈਂ ਬਾਲਦੀ ਹਾਂ ਦੁੱਧ। ਦੁੱਧ ਨਾ ਮੈਂ ਅੱਗੇ ਸ਼ਾਮ ਨੂੰ ਬਾਲਦੀ ਹੁੰਦੀ ਸੀਗੀ। ਮੈਂ ਕਿਹਾ ਚੱਲ ਵੀ ਹੁਣ ਲਾਈਟ ਜਾਣੋਂ ਹਟ ਗਈ, ਕਣਕਾਂ ਕਰਕੇ ਲਾਈਟ ਜਾਂਦੀ ਹੁੰਦੀ ਸੀ, ਮੈਂ ਤਾਂ ਬਾਲ ਦਿੰਦੀ ਸੀ, ਦੁੱਧ ਖਰਾਬ ਹੋ ਜਾਂਦਾ ਸੀਗਾ। ਦੁੱਧ ਮੈਂ ਬਾਲਣੋਂ ਹਟ ਗਈ ਫਿਰ। ਵੀ ਥੋੜਾ ਹੁੰਦਾ ਹਨਾ, ਵੀ ਮਲਾਈ ਜਿਹੀ ਆ ਜਾਂਦੀ ਹੈ, ਫਿਰ ਪਤਲਾ ਹੋ ਜਾਂਦਾ ਦੁੱਧ। ਮੈਂ ਚੱਲ ਬਾਲਦੀ ਨਹੀਂ, ਰਾਤ ਵੀ ਮੈਂ ਬਾਲਿਆ ਨਹੀਂ ਹੈਗਾ। ਰਾਤ ਲਾਈਟ ਵਗ ਗਈ ਹਨੇਰੀ ਕਰਕੇ, ਮੀਂਹ ਹਨੇਰੀ ਕਰਕੇ। ਫਿਰ ਮੈਂ ਕਿਹਾ ਹੁਣ ਬਾਲ ਦਿੰਦੇ ਆ, ਕਿਤੇ ਵੱਟ ਖਾ ਜੇ। ਤੇ ਰੋਟੀ ਆਪਾਂ ਬਣਾਤੀ, ਜੋਤ ਦੀ ਰੋਟੀ ਬਣਾਉਣ ਲੱਗੀ ਸੀ ਮੈਂ, ਫਿਰ ਮੈਂ ਨਾ ਸਾਰੀਆਂ ਬਣਾਤੀਆਂ। ਹਰਮਨ ਗਈ ਹੋਈ ਟਿਊਸ਼ਨ, ਉਹਦਾ ਡੈਡੀ ਹਰਮਨ ਦਾ ਖਾ ਗਿਆ ਰੋਟੀ, ਉਹ ਵਗ ਗਏ ਖੇਤ। ਕੁੱਪ ਬੰਨਣ ਲੱਗਣਗੇ ਵੀ ਤਿਆਰੀ ਜੀ ਕਰਨਗੇ ਚੱਲ ਇੰਨੇ ਅੱਜ। ਕੁਛ ਮੀਂਹ ਪੈ ਗਿਆ ਰਾਤ, ਫਿਰ ਅੱਜ ਜ਼ਿਆਦਾ ਕੰਮ ਤਾਂ ਚੱਲਣਾ ਨਹੀਂ ਹੈਗਾ। ਚੱਲ ਕਹਿੰਦੇ ਵੀ ਤਿਆਰੀ ਜੀ ਕਰ ਦਿਆਂਗੇ ਅੱਜ, ਕੱਲ੍ਹ ਨੂੰ ਸੁਨੇਹਾ ਲੱਗ ਜਾਂਗੇ ਫਿਰ ਬੰਨਣ, ਕੁੱਪ ਬੰਨਣਗੇ ਤੂੜੀ ਦਾ। ਤੇ ਭਾਂਡੇ ਮੇਰੇ ਪਏ ਆ ਹਜੇ, ਹੁਣ ਮੈਂ ਮਾਂਜੂਗੀ ਭਾਂਡੇ ਦੁੱਧ ਬਾਲ ਕੇ। ਸਾਰੀ ਆਪਾਂ ਕਰ ਦਿੰਦੇ ਆਂਗੇ ਸੈਲਫ ਦੀ ਸਾਫ ਸਫਾਈ ਨਾਲ ਦੀ ਨਾਲ ਹੀ। ਪੋਚੇ ਹਰਮਨ ਆ ਕੇ ਲਾਊਗੀ ਬਸ। ਇੰਨੇ ਦੁੱਧ ਨੂੰ ਉਬਾਲੀ ਆਊਗੀ, ਮੈਂ ਮਾਂਜ ਦੂੰਗੀ ਭਾਂਡੇ। ਬਸ ਆ ਭਾਂਡੇ ਆਪਣੇ ਦੋ ਚਾਰ ਚਾਹ ਵਾਲੇ ਰਹਿ ਗਏ ਸੀਗੇ, ਜਦ ਬਾਅਦ ਚ ਪੀਤੀ ਸੀਗੀ। ਕੁਛ ਜੋਤ ਰੋਟੀ ਖਾ ਕੇ ਗਿਆ ਗਾ, ਮੈਂ ਤੇ ਹਰਮਨ ਨੇ ਰੋਟੀ ਖਾਣੀ ਹੈ। ਭਾਂਡਾ ਝੱਟ ਫੇਰ ਲੈਂਦੇ ਨੇ। ਦੁੱਧ ਨੂੰ ਉਬਾਲੀ ਦੇ ਕੇ ਉੱਧਰ ਜਾਂਦੀ ਹੈਗੀ ਮੱਝਾਂ ਕੰਨੀ। ਜੇ ਪਰੇ ਵਗ ਗਈ, ਦੁੱਧ ਵੀ ਨਾ ਨਿਕਲ ਜੇ ਕਿਤੇ।
ਮੱਝਾਂ ਕੰਨੀ ਅੱਜ ਹਾਲ। ਅੱਜ ਮੈਂ ਲੇਟ ਹੋ ਗਈ, ਬਸ ਇੱਧਰ ਆਈ ਨਹੀਂ ਹੈਗੀ। ਹੁਣ ਮੈਂ ਵਿੱਚ ਦੀ ਦੋ ਬੱਠਲ ਗੋਹੇ ਤਾਂ ਸਿੱਟ ਗਈ। ਉਹਦਾ ਡੈਡੀ ਹਰਮਨ ਦਾ ਖੇਤ ਜਾਂਦਾ ਸੀ। ਮੈਂ ਕਿਹਾ ਚੱਲ ਬੱਠਲ ਤਾਂ ਚਕਾ ਲਾਂ ਸੰਭਰ ਕੇ, ਮੈਂ ਬਾਅਦ 'ਚ ਸਿੱਟ ਦੂੰਗੀ, ਫਿਰ ਭਾਰੀ ਬੱਠਲ ਨਹੀਂ ਚੱਕੇ ਜਾਂਦੇ ਕੁਛ। ਫਿਰ ਮੈਂ ਤਾਂ ਨਹੀਂ ਸੰਭਰਿਆ, ਉਹ ਪਾਣੀ ਪਿਆਈ ਜਾਂਦਾ ਸੀ ਮੱਝਾਂ ਨੂੰ। ਮੈਂ ਕਿਹਾ ਚੱਲ ਫਿਰ ਰਿੰਗਣਗੀਆਂ, ਕੇਰਾਂ ਪਾਣੀ ਤਾਂ ਪਿਆਈਏ। ਜੇ ਟੂਟੀ ਆ ਗਈ, ਲਾਈਟ ਆ ਗਈ ਤਾਂ ਸਾਰਾ ਇੱਥੋਂ ਫਰਸ਼ ਫੁਰਸ਼ ਧੋ ਦਾਂਗੇ, ਮੱਝਾਂ ਨਮਾ ਦਾਂਗੇ, ਫਿਰ ਤਾਂ ਸਾਰੀ ਸਾਫ਼ ਸਫਾਈ ਹੋ ਜਾਂਦੀ ਹੈ। ਜਿੰਨਾ ਚਿਰ ਪਾਣੀ ਨਹੀਂ ਨਾ ਆਉਂਦਾ, ਟੂਟੀ ਨਹੀਂ ਚੱਲਦੀ, ਉਨਾ ਚਿਰ ਕੁਛ ਨਹੀਂ ਸਾਫ਼ ਹੁੰਦਾ। ਇੱਧਰੋਂ ਸਾਰਾ ਧੋ ਦਾਂਗੇ, ਰਾਤ ਹਨੇਰੀ ਨੇ ਬੁਰਾ ਹਾਲ ਕਰਤਾ। ਅਤੇ ਉੱਧਰੋਂ ਮੈਂ ਝਾੜੂ ਤਾਂ ਲਾਤਾ ਇੱਕ ਵਾਰੀ, ਬਾਕੀ ਹਰਮਨ ਆ ਕੇ ਦੁਬਾਰਾ ਝਾੜੂ ਲਾ ਕੇ ਪੋਚਾ ਲਾ ਦੂਗੀ। ਝਾੜੂ ਤਾਂ ਕੇਰਾਂ ਲਾਇਆ ਤਾਂ ਫਿਰ ਕੇਰਾਂ ਇਹ ਹੁੰਦਾ ਵੀ ਭੈੜਾ ਜਿਹਾ ਲੱਗਦਾ ਹੈ, ਲਾਉਣਾ ਪੈਂਦਾ। ਰਸੋਈ ਦੀ ਸਾਫ਼ ਸਫਾਈ ਆਪਾਂ ਸਾਰੀ ਕਰਤੀ। ਮੱਝਾਂ ਕੰਨੀ ਅੱਜ ਜਾਣ ਨੂੰ ਜੀਅ ਨਹੀਂ ਕਰਦਾ, ਜਿੱਦੇ ਕਵੇਲਾ ਹੋ ਜਾਂਦਾ ਤਾਂ ਸਾਰਾ ਫੁੱਲ ਜਾਂਦਾ ਗਾ। ਸੁਨੇਹਾ ਸੁਨੇਹਾ ਉੱਧਰ ਵਧੀਆ ਕੰਮ ਨਿਬੜ ਜਾਂਦਾ ਸੀ, ਅੱਜ ਸਿਰ ਦੁਖੀ ਜਾਂਦਾ ਇੱਕ ਉੱਟੀ ਜਾਂਦਾ, ਹੁਣ ਬਾਹਲਾ ਲੱਗ ਜੇਗਾ ਦੁਖਣ। ਅੱਜ ਲੈ ਸੀਗਾ ਨਾ, ਰਾਤ ਸੁੱਤੇ ਨਹੀਂ ਹੈਗੇ, ਮੌਸਮ ਖਰਾਬ ਹੋਵੇ ਜਦੋਂ ਹੀ ਬੇਆਰਾਮ ਜਿਹੇ ਹੋ ਜਾਂਦੇ, ਕਦੇ ਅੰਦਰ ਪਏ ਕਦੇ ਬਾਹਰ ਪੈ ਗਏ। ਮੈਨੂੰ ਐ ਸੀਗਾ ਵੀ ਅੱਜ ਚੱਲ ਇਹ ਕੰਮ ਲੋਟ ਕਰ ਲਾਂਗੇ, ਵੀ ਅੱਜ ਖੇਤ ਦਾ ਕੰਮ ਤਾਂ ਇਹਨਾਂ ਦਾ ਖੜ੍ਹ ਹੀ ਗਿਆ। ਚੱਲ ਫਿਰ ਉਹ ਬਾਗੀ ਗਏ, ਕਹਿੰਦੇ ਵੀ ਮੌਸਮ ਜਿਹਾ ਠੀਕ ਲੱਗਦਾ ਗਾ। ਮੈਂ ਕਿਹਾ ਚੱਲ ਅੱਜ ਇਹ ਕੰਮ ਨਿਬੇੜ ਲਾਂਗੇ ਆਪਾਂ, ਕਣਕ ਕਰ ਲਾਂਗੇ ਸਹੀ ਇੱਕ ਵਾਰੀ ਅਤੇ ਆਪਣੇ ਢੋਲ ਢੂਲ ਭਰ ਕੇ ਇੱਕ ਉਸ ਬਾਰੇ ਫੇਰ ਬਹੁਤ ਖਰਾਬ ਹੋ ਗਿਆ। ਬੱਦਲ ਪੂਰੇ ਕਾਲੇ ਕਾਲੇ ਹੋ ਗਏ ਇੱਧਰੋਂ ਵੀ। ਵਧੀਆ ਹੋ ਗਿਆ ਸੀਗਾ ਮੌਸਮ ਸਾਫ਼ ਫੇਰ ਤਾਂ ਐਂ ਲੱਗਦਾ ਸੀ ਚੱਲ ਠੰਡ ਹੋ ਗਈ, ਨਾਲੇ ਰੇਤਾ ਦਬ ਗਿਆ ਨਾ, ਚੱਲ ਕੰਮ ਧੰਦੇ ਬਣ ਜਾਣਗੇ ਜਿਹੜੇ ਰਹਿੰਦੇ ਨੇ। ਮੈਨੂੰ ਲੱਗਦਾ ਦੁਬਾਰੇ ਫੇਰ ਆਊਗਾ। ਦੇਖੋ ਇੱਧਰੋਂ ਸਾਰਾ ਕਾਲਾ ਕਾਲਾ ਹੋ ਗਿਆ ਰੱਬ। ਸੈੱਟ ਕਰਦੀ ਕਰਦੀ ਨਾ ਮੈਨੂੰ ਸਲਾਹ ਕਰਦੀ ਆ ਕਿੱਦੇ ਦੀ। ਬਸ ਕੰਮ ਧੰਦਾ ਹੀ ਥੱਕ ਜਾਂਦੀ ਸੀ ਇਕੱਲੀ ਕਰਕੇ, ਪਸ਼ੂ ਪਸ਼ੂ ਦਾ ਸਾਰਾ ਆਪ ਨੂੰ ਸੀਗਾ, ਬਸ ਲੋਟ ਹੀ ਨਹੀਂ ਆਇਆ। ਇਹ ਬੇਲ ਤਾਂ ਅੱਜ ਮਾੜੀ ਜਿਹੀ ਉਹਨੇ ਬੰਨਤੀ ਵੀ ਚੱਲ ਉੱਪਰ ਚੜ੍ਹ ਜੂ, ਕੱਦੂਆਂ ਦੀ ਵੇਲ ਵਾਹਵਾ ਹੋ ਗਈ। ਮੈਂ ਇਹ ਮੋੜੀ ਜਿਹੀ ਗੱਡਤੀ ਸੀਗੀ ਇੱਕ ਦਿਨ। ਅਤੇ ਮਿਰਚਾਂ ਦੇ ਬੂਟੇ ਆਪਣੇ ਬਹੁਤ ਸੋਹਣੇ ਹੋ ਗਏ ਨੇ। ਇਹ ਬੂਟਾ ਨਾ ਬੇਲ ਨੇ ਦੱਬ ਰੱਖਿਆ ਸੀਗਾ ਮਿਰਚਾਂ ਦਾ, ਬੇਲ ਫਿਰ ਹੁਣ ਪਰਾਂ ਨੂੰ ਕਰੀ ਹੈਗੀ। ਅੱਜ ਮਿਰਚਾਂ ਲੱਗੀਆਂ ਪਈਆਂ ਇੱਥੇ ਤਾਂ, ਇਹ ਦੋਨਾਂ ਬੂਟਿਆਂ 'ਤੇ ਮਿਰਚਾਂ ਲੱਗ ਗਈਆਂ। ਅਤੇ ਆਹ ਵੀ ਫੁੱਲ ਚੱਕੀ ਜਾਂਦਾ ਬੂਟਾ। ਅਤੇ ਇੱਥੋਂ ਸਾਰੇ ਆਪਾਂ ਧਨੀਆ ਸੁੱਕ ਗਿਆ। ਅਤੇ ਇਹ ਟਮਾਟਰਾਂ ਦਾ ਬੂਟਾ ਪਤਾ ਨਹੀਂ ਆਪੇ ਹਰਾ ਹੋ ਗਿਆ ਛੋਟਾ ਜਿਹਾ, ਕਿਤੇ ਬੀਜ ਡਿੱਗ ਪਿਆ। ਸਾਰਾ ਇੱਥੋਂ ਧਨੀਆ ਪੱਟ ਕੇ ਨਾ ਇੱਕ ਦਿਨ ਆਪਾਂ ਇੱਥੇ ਫੁੱਲ ਬੂਟੀ ਲਾਵਾਂਗੇ, ਸਾਰੀ ਸਾਫ਼ ਸਫਾਈ ਕਰਕੇ ਕਿਆਰੀ ਦੀ।
ਆ ਗਮਲਿਆਂ 'ਚ ਵੀ ਕੱਢ ਕੇ ਮੱਚੇ ਜਿਹੇ ਬੂਟੇ ਕੁਛ ਲਾ ਦਿਆਂਗੇ। ਦੀ ਬੇਲ ਦੇ ਨਾ ਐ ਫੁੱਲ ਲੱਗ ਕੇ ਸੁੱਕੀ ਜਾਂਦੇ ਨੇ, ਇਹ ਸੁੱਕ ਜਾਂਦਾ ਹੈਗਾ, ਕੱਦੂ ਨਹੀਂ ਬਣਦਾ, ਰਸ ਮੋੜ ਜਿਹਾ ਹੋ ਜਾਂਦਾ ਫੁੱਲ, ਪਤਾ ਨਹੀਂ ਕੀ ਗੱਲ। ਧੂਪ ਧਾਪ ਦੇਣ ਵਾਲੀ ਇਹਨੂੰ ਕੋਈ। ਇਕੱਠੀ ਜੀ ਹੋਣ ਲੱਗ ਗਈ ਉੱਪਰੋਂ ਟੂਸੇ, ਇਕੱਠੀ ਜੀ ਹੋਣ ਲੱਗ ਗਈ ਬੇਲ। ਸਾਰੇ ਟੂਸੇ ਇਕੱਠੇ ਹੋ ਗਏ। ਇੱਧਰੋਂ ਮੋੜ ਕੇ ਸਾਰੀ ਇੱਧਰੋਂ ਇਕੱਠੀ ਕਰਨ ਵਾਲੀ, ਉੱਪਰ ਨੂੰ ਚੜਾ ਦਾਂਗੇ। ਚਲ ਇੱਕ ਅੱਧਾ ਕੱਦੂ ਤਾਂ ਖਵਾਊਗੀ। ਲਓ ਜੀ, ਟਾਈਮ ਹੋ ਗਿਆ 4:30 ਦਾ। ਹਰਮਨ ਆਈ ਆ ਹੁਣ ਪੇਪਰ ਦੇ ਕੇ, ਇਹਨੂੰ ਭੁੱਖ ਲੱਗੀ ਸੀਗੀ, ਹੁਣ ਇਹਨੇ ਮੈਗੀ ਬਣਾ ਲਈ ਆ ਕੇ। ਮੈਂ ਹੁਣ ਨਹਾ ਕੇ ਹਟੀ ਸੀਗੀ ਤੇ ਥੋੜ੍ਹੀ ਜਿਹੀ ਮੈਗੀ ਇਹਨੇ ਮੈਨੂੰ ਦੇਤੀ। ਹੁਣ ਨਹਾਤੀ ਮੈਂ। ਸਾਡੇ ਤਾਂ ਨਾ ਲਾਈਟ ਨਹੀਂ ਹੈਗੀ, ਰਾਤ ਦੀ ਹਨੇਰੀ ਆਈ ਸੀ ਬਾਹਲੀ। ਸਵੇਰੇ ਇੱਕ ਵਾਰੀ ਲਾਈਟ ਆ ਗਈ ਸੀ, ਰਾਤ ਵੀ ਆ ਗਈ ਸੀ, ਪਤਾ ਨਹੀਂ ਸਵੇਰੇ ਉਦੋਂ ਬਾਅਦ ਕੋਈ ਫਲਟ ਪੈ ਗਿਆ, ਉਦੋਂ ਬਾਅਦ ਲਾਈਟ ਛੱਡੀ ਨਹੀਂ। ਕੀ ਰਿੱਝੀ ਜਾਂਦਾ ਇਹ। ਉਹ ਜਦੋਂ ਬਾਜ ਜੀ ਕਰਨ ਲੱਗਾ ਤਾਂ ਇਨਵਰਟਰ ਐਂ ਲੱਗੂਗਾ ਵੀ ਲਾਈਟ ਆ ਗਈ, ਭੁਲੇਖੇ ਪੈਂਦੇ ਨੇ। ਤੇ ਇਨਵਰਟਰ ਵੀ ਬਿਲਕੁਲ ਡਾਊਨ ਹੋ ਗਿਆ ਜਮੀ। ਥੋੜ੍ਹਾ ਥੋੜ੍ਹਾ ਪੱਖਾ ਚਲਾਇਆ, ਥੋੜ੍ਹਾ ਥੋੜ੍ਹਾ ਕਰਕੇ ਚਲਾਇਆ ਹਾਰ ਕੇ ਘੱਟ ਤੇ। ਇੱਕ ਵਾਰ ਤਾਂ ਸੀਟੀ ਮਾਰ ਗਿਆ ਸੀਗਾ, ਵਾਈਫਾਈ ਚੱਲੀ ਗਿਆ ਫਿਰ ਸਾਰਾ ਦਿਨ ਇਨਵਰਟਰ ਤੇ। ਸਾਰਾ ਪਹਿਲਾਂ ਕੱਖ ਕੁੱਖ ਪਵਾਏ ਮੈਂ ਨਾਲ ਜਿਹੜਾ ਹਰਮਨ ਦੇ ਡੈਡੀ ਦੇ, ਫਿਰ ਪਾਣੀ ਪਾਇਆ ਮੱਝਾਂ ਨੂੰ, ਫਿਰ ਨਹਾਤੀ ਹੈਗੀ ਮੈਂ। ਹੁਣ ਦਾਲ ਪਾਣੀ ਦਾ ਦੇਖਦੇ ਆਂਗੇ, ਧਰ ਦਿਆਂਗੇ ਕੋਈ। ਲਾਈਟ ਤੋਂ ਬਿਨਾਂ ਤਾਂ ਨਾ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ ਹੈਗਾ। ਇਨਵਰਟਰ ਤੇ ਮੋਟਰ ਚਲਾ ਕੇ ਪਾਣੀ ਭਰਿਆ ਤੇ ਟੂਟੀ ਆ ਗਈ ਸੀ। ਟੈਂਕੀ ਬਸ ਇੱਕ ਢੋਲ ਭਰ ਕੇ ਬੰਦ ਕਰਤਾ। ਮੱਝਾਂ ਥੱਲੋਂ ਧੋਣ ਧੂਣ ਵਾਲਾ ਸਾਰਾ ਉਵੇਂ ਹੀ ਰਹਿ ਗਿਆ। ਹੁਣ ਅੱਜ ਮੱਝਾਂ ਨਮਾਈਆਂ ਤੇ ਲਾਈਟ ਤੇ ਪਾਣੀ ਤੋਂ ਬਿਨਾਂ ਤਾਂ ਬਿਲਕੁਲ ਅੰਨੇ ਹੈਗੇ, ਲਾਈਟ ਬਿਨਾਂ ਤਾਂ ਜਮੀ ਨਹੀਂ ਸਰਦਾ। ਖਾਂਦੀ ਹਾਂ ਮੈਂ ਮੈਗੀ ਇੰਨੀ ਕੁ ਹਰਮਨ ਤੋਂ, ਹਰਮਨ ਨੇ ਦਿੱਤੀ, ਮੈਂ ਤਾਂ ਜੀਅ ਵੀ ਨਹੀਂ ਕਰਦਾ ਸੀ। ਕਹਿੰਦੀ ਚੱਲ ਮੰਮੀ ਥੋੜ੍ਹੀ ਤੂੰ ਖਾ ਲਾ। ਇਹਨੇ ਬਣਾਈ ਸੀਗੀ, ਹੁਣ ਆ ਕੇ ਇਹਨੂੰ ਭੁੱਖ ਲੱਗੀ ਸੀ। ਫਿਰ ਕੋਈ ਕਰਦੇ ਆ ਦਾਲ ਪਾਣੀ ਦਾ ਹੀਲਾ। ਕੀ ਕਹਿੰਦੀ ਆ? ਟੂਟੀ ਆ ਤਾਂ ਆ ਗਈ ਸੀ। ਲਓ ਜੀ, ਮੈਗੀ ਲਈ ਆਪਾਂ ਖਾ, ਹੁਣ ਪੀਨੇ ਚਾਹ। ਹਰਮਨ, ਚਾਹ ਲੈਣੀ ਹੈ ਤੈਂ? ਉਹ ਤਾਂ ਪਾਣੀ ਪੀਊਗੀ ਮੈਗੀ ਉੱਤੋਂ ਦੀ। ਚਾਹ ਪੀਣੀ ਹੈਗੀ। ਤੜਕਾ ਜਿਹਾ ਲੱਗਿਆ ਹੁੰਦਾ ਹਾਏ ਮੈਗੀ ਨੂੰ। ਮੈਂ ਫਿਰ ਪਾਣੀ ਨਹੀਂ ਪੀਂਦੀ ਹੁੰਦੀ, ਚਾਹ ਪੀਂਦੀ ਆ ਮੈਂ ਤਾਂ। ਚਾਹ ਪਈ ਸੀਗੀ। ਨਾਲ ਹੀ ਮੈਂ ਆਪਦੀ ਚਾਹ ਲੈ ਜੂੰਗੀ ਅੰਦਰ। ਤੇ ਹਰਮਨ ਨੇ ਭਾਂਡੇ ਇੰਨੇ ਕਰਤੇ, ਕੁਛ ਤਾਂ ਮੈਗੀ ਵਾਲੇ, ਕੁਛ ਚਾਹ ਵਾਲੇ ਪਏ ਸੀ ਪਹਿਲਾਂ, ਤੇ ਪਾ ਲਈ ਚਾਹ ਪੀਣ ਨੂੰ। ਤੇ ਨਾ ਗੰਢੇ ਲੈ ਜੂੰਗੀ ਮੈਂ ਅੰਦਰ ਚੀਰਨ ਵਾਸਤੇ, ਤੜਕਾ ਚੀਰਾਂਗੇ ਆਪਾਂ। ਬਾਟੀ ਚੱਕ।
ਇਹ 'ਚ ਚੀਰ ਲਾਂਗੇ ਬੋਟੀ ਵਿੱਚ, ਤਿੰਨ ਬਹੁਤ ਨੇਗੇ। ਇਹ ਆਪਾਂ ਖੇਤੋਂ ਲਿਆਂਦੇ ਸੀ ਥੋੜ੍ਹੇ ਜਿਹੇ ਹਰੇ ਗੰਢੇ ਪੱਟ ਕੇ, ਬਾਕੀ ਤਾਂ ਹਜੇ ਪੱਟੇ ਨਹੀਂ ਹੈਗੇ। ਸਵੇਰੇ ਮੰਗਾਏ ਸੀ ਮੈਂ, ਭੂਕਾਂ ਵੱਢ ਕੇ ਰੱਖ ਲਏ ਸੀ। ਫਿਰ ਆਇਆ ਮੈਂ ਕਿਹਾ ਮੁੱਲ ਕਾਹਨੂੰ ਲੈਣੇ ਜਦੋਂ ਆਪਣੇ ਖੇਤ ਗੰਢੇ ਖੜੇ ਹੈਗੇ, ਮੁੱਲ ਲੈਣੇ ਵੀ ਔਖੇ ਹੋ ਜਾਂਦੇ ਫਿਰ। ਤੇ ਇਹ ਮੈਂ ਰੱਖਤੀ ਦਾਲ ਭਿਉਂ ਕੇ, ਦਲੇ ਛੋਲੇ ਤੇ ਮੂੰਗੀ ਮਸਰੀ ਪਾਤੀ ਵਿੱਚ ਥੋੜ੍ਹੀ ਜਿਹੀ। ਰੋਜ਼ ਰੋਜ਼ ਕੋਈ ਸਬਜ਼ੀ ਵੀ ਨਹੀਂ ਹੈਗੀ, ਕੀ ਕਰੀਏ, ਰੋਜ਼ ਫਾੜੀ ਵਾਲੀ ਸਬਜ਼ੀ ਤੋਂ ਵੀ ਜੀ ਅੱਕ ਜਾਂਦਾ ਗਾ। ਅੱਜ ਆਪਾਂ ਬਣਾਵਾਂਗੇ ਇਹ ਦਾਲ ਤੇ ਮੈਂ ਅੰਦਰ ਬਹਿ ਕੇ ਚੀਰੂੰਗੀ, ਵਿੱਚ ਹੀ ਆਪਦੀ ਚਾਹ ਰੱਖ ਕੇ ਲੈ ਜੂੰਗੀ ਮੈਂ ਉੱਪਰ, ਇਹ ਡੁੱਲੂਗੀ, ਇਹ ਲੈ ਜੂੰਗੀ ਬੁੱਝ ਕੇ ਜੀ। ਅੰਦਰ ਬਹਿ ਕੇ ਚੀਰ ਲੂੰਗੀ, ਥੋੜ੍ਹਾ ਥੋੜ੍ਹਾ ਪੱਖਾ ਚੱਲਦਾ ਅੰਦਰ। ਨਾਲੇ ਮੈਂ ਚਾਹ ਪੀ ਲੂੰਗੀ ਹਰਮਨ ਕੋਲ ਬੈਠ ਕੇ, ਨਾਲੇ ਆਪਾਂ ਤੜਕਾ ਚੀਰ ਲਾਂਗੇ ਜੀ। ਮੈਂ ਚੀਰੀ ਜਾਂਦੀ ਸੀਗੀ ਤੜਕਾ, ਇੱਕੋ ਜਾਣਾ ਹੀ ਪੀਊਗਾ। ਮੈਂ ਤਾਂ ਤੜਕਾ ਚੀਰੀ ਜਾਂਦੀ ਸੀ, ਜੋਤ ਆ ਗਿਆ ਖੇਤੋਂ, ਮੋਟਰ ਕੱਢਦੇ। ਮੋਟਰ ਕੱਢਦੇ ਆ ਕਿ ਪਾਉਂਦੇ ਆ? ਮੋਟਰ ਪਾਉਂਦੇ ਆ, ਕੱਢੀ ਸੀ ਪਹਿਲਾਂ ਇੱਕ ਦਿਨ। ਜੋਤ ਆ ਗਿਆ ਮਿਸਤਰੀ ਦੀ ਚਾਹ ਲੈਣ, ਮੋਟਰ ਪਾਉਣ ਵਾਲੇ ਭਾਈ ਦੀ। ਆ ਨਿੱਕੇ ਡੋਲੂ ਚ ਪਾ ਦੂੰ ਹਨਾ।
ਹਾਂ, ਇੱਥੇ ਹੋ ਜੂਗਾ। ਛੇਤੀ ਬਣਾ ਦੇ।
ਬਸ ਬਣੀ ਜਾਂਦੀ ਆ। ਇਹਦੇ ਨਾਲ ਨਾ ਪੰਗੇ ਲੈ ਤੂੰ। ਹੁਣ ਬਣ ਜੂ ਏਦਾਂ ਗਲਾਸ ਤਾਂ ਫੜਾਈ ਇੱਧਰ, ਕੋਈ ਚੀਜ਼ ਛੱਡ ਦਿਆ ਕਰ ਤੋੜੇ ਬਿਨਾਂ। ਘਰੇ ਹੱਥ ਤੇਰੇ। ਉਹ ਚੱਕ ਲਿਆ ਲੈ। ਕਿਤੇ ਤਾਂ ਹੱਥ ਕਰੋਲੇ ਮਾਰਨੀ ਨੇ। ਖਾਣ ਵਾਲੀ ਚੀਜ਼ ਹੈ।
ਛੇਤੀ ਕਰ ਲਾ।
ਲੈ ਹੁਣ ਆਏ ਜੋ ਤਾਂ ਛੇਤੀ ਕਿਵੇਂ ਕੀ ਮੈਂ ਕਾਹਦਾ ਸੇਕ ਕਰਦੇ ਆ, ਹੁਣ ਉਬਲ ਜੂਗੀ। ਤੂੰ ਤਾਂ ਜਮੀ ਐ ਕਹਿੰਦਾ ਵੀ ਆਉਂਦੇ ਨਹੀਂ, ਪਾ ਕੇ ਮੋੜ ਦੇਣਾ ਸੀ ਜਾਂ ਫੋਨ ਕਰ ਦਿੰਦੇ, ਮੈਂ ਬਣਾ ਦਿੰਦੀ।
ਫਿਰ ਅਸੀਂ ਉਹ ਝੱਟ
ਤੇ ਡੈਡੀ ਕੋਲ ਫੋਨ ਹੈਗਾ ਸੀ ਫੇਰ ਤੈਨੂੰ ਹੁਣ ਅੱਜ ਵੀ ਹੋਈ ਤੇ ਖੜ ਜਾ 10 ਮਿੰਟ।
ਦੋ ਮਾਰ।
ਆਏ ਨਹੀਂ ਸੁੱਟਣੀਆਂ ਲੈਚੀਆਂ, ਮੈਂ ਪਾੜ ਕੇ ਪਾਉਂ ਬਸ ਇੰਨੀ। ਅੱਧਾ ਤਾਂ ਗਲਾਸ ਪਾਇਆ ਜੋ ਤਾਂ ਤਿੰਨ ਪਾਤੀਆਂ ਥੋੜੀਆਂ ਨੇ।
ਉੱਪਰ ਗਈ ਤਾਂ
ਬਸ ਉਬਲ ਜੂਗੀ ਹੁਣ।
ਦੁੱਧ ਪਾ।
ਅੱਧਾ ਗਲਾਸ ਦੁੱਧ ਦਾ ਪਾਵਾਂਗੇ। ਆ ਡੋਲੂ ਯਾਰ,
ਹੇ ਡਾਕਾ
ਇੱਕ ਜਣ ਦੀ ਚਾਹ ਜੀ ਪੈਂਦੀ ਹੁੰਦੀ ਹੈ।
ਬੁਰਾ ਲੱਗੂਗਾ ਲੈ ਕੇ ਆਂਦਾ। ਗਲਾਸ ਚ ਪਾ ਕੇ ਦੇ ਦੇ ਲੈ ਜੀ ਹੱਥ ਦੇ ਸਰ।
ਇਹ ਤਾਂ ਦੋ ਬੰਦਿਆਂ ਦੀ ਚਾਹ ਪੈਂਦੀ ਹੈ, ਗੜਬੀ ਚਾਹ ਦੀ ਪੈਂਦੀ ਹੈ। ਚਾਹ ਤੇ ਮਾਂਜ ਕੇ ਮਾੜਾ ਜਿਹਾ ਉੱਤੋਂ ਰੇਤਾ ਜਿਹਾ ਵਾਲਾ ਪਿਆ ਪਿਆ।
ਗੜਬੀ ਚ ਪਾ ਦੇ।
ਉੱਬਲ ਗਈ ਮੰਮੀ।
ਫੋਨ ਨਾ ਡੇਗਦੀ।
ਹੈ ਤੇ ਤੇਰੇ ਜੀ।
ਲੈ ਮੈਨੂੰ ਆ ਫੜਾ ਦੁੱਧ ਵਾਲੀ ਪਤੀਲੀ। ਜੋ ਤਾਂ ਤੇਰੀ ਫਿਰ ਪੁੱਤ ਬਣ ਕੇ
ਕਰ ਲੈ।
ਦੁੱਧ ਪੈ ਕੇ ਵਾਲੀ ਆ।
ਨਾਲੇ ਤੋਂ ਸਾਡੇ ਵਰਗੀ ਲੈ ਬਣ ਗਈ।
ਓ ਹੋ ਹੋ, ਸੇਕ ਲੱਗ ਜਾਂਦੇ ਪੁੱਤ, ਕੱਚੀ ਤਾਂ ਨਹੀਂ ਪਾਉਣੀ। ਨਹੀਂ ਤੋਂ ਕੀ ਮੰਗਦਾ ਤੂੰ? ਇਹਦੇ ਨਾਲ ਨਾ ਪੰਗੇ ਲੈ, ਬਾਹਰ ਆ ਜਾ। ਚੱਲ ਲੈ ਕੇ ਵਗ ਜਾ ਆਪਦੀ ਚੰਗੀ ਪੱਤ ਨਾਲ। ਕੀ ਮੈਂ ਕਿਹਾ, ਕੁੜੀ ਨਾਲ ਨਾ ਪੰਗੇ ਲੈ। ਲਓ ਜੀ, ਬਣ ਗਈ ਚਾਹ। ਥੋੜਾ ਸੇਕ ਹੋਰ ਲੱਗ ਜਾਣ ਦੇ। ਹਾਂ, ਬਣ ਗਈ, ਲੈ। ਭਾਂਡਾ ਕਿਹੜਾ ਜਾਏਗਾ?
ਦੇ ਦੇ ਗਲਾਸ ਕੋ।
ਆ ਕੱਪ ਧੋ ਕੇ ਲੈ ਜਾ, ਦੁੱਧ ਵਾਲਾ ਕਰ, ਦੁੱਧ ਪਾਇਆ ਇਹਦੇ ਨਾਲ।
ਦੁੱਧ ਵਾਲੀ ਲੈ ਜਾ।
ਧੋ ਲੈ ਇਹਨੂੰ ਮਾੜਾ ਜਿਹਾ। ਦੁੱਧ ਵਾਲਾ ਜਾਏ, ਦੁੱਧ ਵਾਲਾ ਲੈ ਜਾ।
ਹਾਂ।
ਲੈ, ਮਿੱਠਾ ਚੈੱਕ ਕਰਨਾ ਸੀ ਮਾੜਾ ਜਿਹਾ ਤਾਂ।
ਬਸ।
ਕੌਲੀ ਚ ਪਾ ਕੇ ਕਰੀ ਮਾੜਾ ਜਿਹਾ, ਫੜਾਈ। ਖਾ ਥੋੜਾ ਥੋੜਾ ਜਿਹਾ ਚੱਲਦਾ। ਮੈਂ ਕਿਹਾ ਇੱਥੇ ਆਰਾਮ ਕਰਦੇ ਆ ਅੱਧਾ ਘੰਟਾ, ਫਿਰ ਸਬਜ਼ੀ ਦਾਲ ਨੂੰ ਤੜਕਾ ਲਾਉਂਗੀ ਮੂੰਗੀ ਦੀ ਨੂੰ। ਹਜੇ ਸੁਨੇਹਾ ਸੀ ਥੋੜਾ ਜਿਹਾ। ਮੀਂਹ ਪੈ ਕੇ ਮੌਸਮ ਤਾਂ ਬਹੁਤ ਵਧੀਆ ਹੋ ਗਿਆ, ਗਰਮੀ ਜਿਹੀ ਘੱਟ ਗਈ। ਧੁੱਪ ਤਾਂ ਅੱਜ ਹੈਗੀ ਆ ਪਰ ਉਨੀ ਗਰਮੀ ਨਹੀਂ ਰਹੀ ਹੈਗੀ। ਅੱਗੇ ਸੇਕ ਜਿਹਾ ਮਾਰਨ ਲੱਗ ਗਿਆ ਸੀਗਾ, ਹੁਣ ਤਾਂ ਮੌਸਮ ਬਹੁਤ ਸੋਹਣਾ ਹੋ ਗਿਆ। ਬਹੁਤ ਮੀਂਹ ਪਿਆ ਰਾਤ, ਠੰਡਾ ਹੋ ਗਿਆ ਕਿਰਾਂ ਦਾ ਮੌਸਮ। ਫਿਰ ਲਾਉਂਦੇ ਸਬਜ਼ੀ ਨੂੰ ਤੜਕਾ ਨੇ, ਫੋਨ ਫਾਨ ਦੇਖਦੇ ਬੈਠ ਕੇ ਥੋੜਾ ਜਿਹਾ ਚਿਰ। ਲਓ ਜੀ, ਟਾਈਮ ਹੋ ਗਿਆ, 6:45 ਹੋ ਗਏ। ਦਾਲ ਆਪਣੀ ਬਣ ਗਈ, ਬਿਲਕੁਲ ਰੈਡੀ ਹੋ ਗਈ ਦਾਲ। ਹੋ ਗਿਆ ਅੱਧਾ ਘੰਟਾ ਕੁੱਕਰ ਬੰਦ, ਗੈਸ ਬੰਦ ਕਰੇ ਨੂੰ। ਦਾਲ ਹੋ ਗਈ ਆਪਣੀ ਤਿਆਰ। ਹੁਣ ਮੈਂ ਲੱਗਦੀ ਹਾਂ ਰੋਟੀ। ਲਾਈਟ ਨਾ ਆਪਣੇ ਰਾਤ ਦੀ ਗਈ ਹੋਈ ਸੀ, ਹੁਣ ਆਈ ਆ, ਸ਼ੁਕਰ ਹੋ ਗਿਆ ਆ ਗਈ। ਕੁਛ ਨਹੀਂ ਚੱਲ ਰਿਹਾ ਸੀ, ਆਪਣਾ ਇਨਵਰਟਰ ਵੀ ਡਾਊਨ ਹੋ ਗਿਆ ਸੀ। ਮੈਂ ਤਾਂ ਪਹਿਲਾਂ ਕਹੀ ਜਾਂਦੀ ਸੀ, ਮੈਂ ਕਿਹਾ ਅੱਜ ਤਾਂ ਵੀ ਰੋਟੀ ਵੀ ਹਨੇਰੇ 'ਚ ਖਾਣੀ ਪਊਗੀ, ਛੇਤੀ ਪਕਾ ਬਣਾ ਲਈਏ। ਤੇ ਬਸ ਐਂ ਕਰਦੇ ਕਰਦੇ ਨਾ ਲਾਈਟ ਆ ਹੀ ਗਈ। ਹੁਣ ਮੈਂ ਲੱਗਦੀ ਹਾਂ ਜੀ ਰੋਟੀ।
ਤੇ 6:45 ਹੋ ਗਏ, ਬਸ ਮੈਂ 20-25 ਕੁ ਮਿੰਟਾਂ 'ਚ ਬਣਾ ਦੂੰਗੀ ਰੋਟੀ। ਤੇ ਇਹ ਸੀਗਾ ਜੀ ਅੱਜ ਦਾ ਬਲੌਗ ਆਪਣਾ। ਤੇ ਅੱਜ ਮੈਂ ਕਈ ਦਿਨਾਂ ਬਾਅਦ ਬਲੌਗ ਬਣਾਇਆ, ਜਿੰਨਾ ਕੁ ਵੀ ਬਣਿਆ ਪਲੀਜ਼ ਫੁੱਲ ਵਾਚ ਕਰਿਓ ਜੀ ਬਲੌਗ ਨੂੰ। ਵੀ ਕਈ ਦਿਨ ਬਾਅਦ ਅੱਜ ਬਲੌਗ ਬਣਾਇਆ, ਮੈਂ ਸ਼ਾਰਟ ਹੀ ਪਾ ਰਹੀ ਸੀ ਬਸ 3-4 ਦਿਨਾਂ ਤੋਂ। ਪਲੀਜ਼ ਫੁੱਲ ਵਾਚ ਕਰਿਓ ਬਲੌਗ ਨੂੰ, ਅੱਗੇ ਸ਼ੇਅਰ ਕਰਿਓ ਜੀ। ਤੇ ਚੰਗਾ ਲੱਗਿਆ ਬਲੌਗ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਭੈਣ ਭਰਾ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਲੌਗ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ ਪਲੀਜ਼, ਆਪਣਾ ਵਾਚ ਟਾਈਮ ਘੱਟ ਹੈਗਾ ਤੇ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਚਲੋ ਜੀ, thank you, ਧੰਨਵਾਦ ਜੀ।